ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਤੁਹਾਨੂੰ ਜੀ ਗੁਰਦੁਆਰਾ ਦਿਖਾ ਰਹੇ ਹੈਗੇ, ਤੁਸੀਂ ਗੁਰਦੁਆਰਾ ਦੇਖਿਓ ਜੀ।
ਗੁਰ ਪ੍ਰਸਾਦ ਵਿਖਿਆ ਪਰਹਰੈ, ਮਨ ਕੀ ਬਾਸਨਾ ਮਨ ਤੇ ਟਰੈ। ਇੰਦਰੀ ਜਿਤ ਪੰਜ ਦੋ ਤੇਰੈ, ਨਾਨਕ ਕੋਟ ਮਤੇ ਪੁਆਸ ਪਰਸ। ਵੈਸ਼ਨੋ ਤੁਝ ਸੁਪਰ ਸੁਪਰ ਕਾਮ ਵਿਸ਼ਨੂੰ ਸਿਵਾਇ ਤਿਉ ਭਿੰਨ।
ਹੁਣ ਦੇਖਣਾ ਨੂੰ ਮੱਥਾ ਟੇਕਦੇ ਹਾਂ, ਉੱਥੇ ਵਗ ਜਾ।
ਕਰਮ ਕਰਤੋ ਬੈਲੇ ਕਰਮ, ਵੈਸ਼ਨੋ ਗਾਲੇ ਕਰਮ ਕਾਉ ਪੰਚੀ ਚਾਲੀ।
ਨਾਨਕ ਸਭ ਸੋ ਪੰਡਿਤ ਜੋ ਗੁਣ ਪਰਬੋਧੈ, ਰਾਮ ਨਾਮ ਆਤਮ ਸੋਧੈ। ਰਾਮ ਨਾਮ ਸਰਸ ਪੀਵੈ, ਪੰਡਿਤ ਕੈ ਉਪਦੇਸ਼ ਜਗ ਜੀਵੈ। ਹਰ ਕੀ ਹੋਏ ਸਭ ਕਰ ਕਿਰਪਾ ਭਾਵੈ, ਆਪੇ ਰੂਪ ਰੂਪੈ। ਸਭ ਲੋਕ ਔਖ ਨਾਮ ਗਿਆਨ ਰੂਪ ਨਾਮ ਗਾਉ ਦੁਖ ਜਨਾ ਪ੍ਰਿਯ ਧਰਮ। ਨਾਨਕ ਤਿਸਕੈ ਗੁਣੀ ਕਰਮ। ਜਿਸਕੈ ਕਿਰਪਾ ਕਰਦਾ ਦੇ ਸੁਦਾ ਰਾਮਦਾਸ ਆਪ ਪਾਇਆ ਪਾਇਆ ਸਦਾ ਮੇਰਾ ਨਾਮ ਸੋ ਦਾਸ ਆਪਣੇ ਦਾਸ ਕੋ ਆਪ ਕਿਰਪਾ ਕਰੈ, ਤੇ ਦਾਸ ਕੋ ਸੰਤੋਖੀ ਕਰੈ। ਸਾਰਾ ਸੁਦਾ ਦਾਸ ਗੁਰੂ ਨਾਨਕ ਰਾਮਦਾਸ ਪ੍ਰਭ ਕੀ ਆਗਿਆ ਪਾਵੈ, ਜੀਵ ਮੁਕਤ ਸੋ ਕਹਾਵੈ। ਤੈਸਾ ਹੰਸ ਹੋਈ ਤੈਸਾ ਉਤੋਖ, ਸਦਾ ਨਾਨਕ ਤੈ ਨਹੀਂ ਵਿਯੋਗ। ਤੈਸਾ ਹੁਕਮ ਤੈਸੀ ਸਮਾਧੀ, ਤੈਸਾ ਹੁਕਮ ਤੈਸੀ ਬਿਖਾਤੀ। ਤੈਸਾ ਮਾਨ ਤੈਸਾ ਸਮਾਨ, ਤੈਸਾ ਰੂਪ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਪੁਰਖੀਐ ਜੀਵਨ ਮੂਤ। ਪਾਰ ਬ੍ਰਹਮ ਕੇ ਸਗਲ ਠਾਉ। ਜਿਤ ਜਿਤ ਕਰ ਰਾਖੈ ਤੈਸਾ ਤਿਨ ਨਾਉ। ਆਪ ਪਦੀ ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਬਿਹਾਰੀ, ਕਈ ਕੋਟ ਪੈ ਤੀਰਥ ਵਾਸੀ, ਕਈ ਕੋਟ ਬਨ ਪਰਮਹਿ ਉਦਾਸੀ, ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸਰ ਹੋਤੇ, ਕਈ ਕੋਟ ਆਤਮ ਧਿਆਨ ਧਾਰੈ, ਕਈ ਕੋਟ ਕਬ ਕਾ ਵਿਚਾਰੈ, ਕਈ ਕੋਟ ਨਵਤਨ ਨਾਮ ਧਿਆਵੈ। ਨਾਨਕ ਕਰਤੇ ਕਾ ਅੰਤ ਨਾ ਪਾਵੈ। ਕਈ ਕੋਟ ਪਏ ਅਸਮਾਨੀ, ਕਈ ਕੋਟ ਅਦ ਗਿਆਨੀ, ਕਈ ਕੋਟ ਕਿਰਪਨ ਕਠੋਰ, ਕਈ ਕੋਟ ਅਪਿਗਾਤ ਨਿਕੋਰ, ਕਈ ਕੋਟ ਪਰ ਦਰਬ ਕੋ ਹਿਰਹਿ, ਕਈ ਕੋਟ ਪਰ ਦੂਖ ਨਾ ਕਰਹਿ, ਕਈ ਕੋਟ ਮਾਇਆ ਸਰਮਾਈ, ਕਈ ਕੋਟ ਪਰਦੇਸ ਪਰਮਾਈ।
ਸਰੋਵਰ ਚ ਲੱਗ ਜਾਣਾ।
ਜਿਤ ਜਿਤ ਲਾਭ ਤਿਤ ਤਿਤ ਲਗਨਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਕਈ ਕੋਟ ਸਿੱਧ ਜਤੀ ਜੋਗੀ, ਕਈ ਕੋਟ ਰਾਜ ਰਸ ਭੋਗੀ, ਕਈ ਕੋਟ ਪੰਖੀ ਸਰਪ ਪਾਈ, ਕਈ ਕੋਟ ਪਾਥਰ ਬਿਰਖ ਨਿਪਜਾਏ, ਕਈ ਕੋਟ ਕਈ ਕੋਟ ਪਵਨ ਪਾਣੀ ਵੈਸੰਤਰ, ਕਈ ਕੋਟ ਦੇਸ ਪੂਤ ਧਾਰੈ। ਨਾਨਕ ਜਿਤ ਜਿਤ ਭਾਵੈ ਤਿਸ ਤਿਸ ਨਿਸਤਾਰੈ। ਕਈ ਕੋਟ ਰਾਜ।
ਅੱਜ ਚੱਲ ਪਏ, ਬਸ ਇੱਥੇ ਚਲਾ।
ਬਾਲਟੀਆਂ।
ਗਤ ਵੀਰ ਗੁਰ ਪ੍ਰਸਾਦ ਨਾਨਕ ਸਤ ਕੈ। ਕਬਹੂ ਹੋਏ ਪੰਡਿਤ ਕਰੇ ਵਖਿਆਨ, ਕਬਹੂ ਮੋਹ ਤਾਰੀ ਲਾਵੈ ਧਿਆਨ। ਕਬਹੂ ਤਟ ਤੀਰਥ ਇਸ਼ਨਾਨ, ਕਬਹੂ ਸਿੱਧ ਸਾਧਕ ਮੁਖ ਗਿਆਨ। ਕਬਹੂ ਕੀਟ ਤੰਗ ਜੀਆ, ਕਜੋਨ ਪਰਮੈ ਪਰਵਈਆ। ਨਾਨਾ ਰੂਪ ਸੰਗੀਤ ਖਾਵੈ, ਜੋ ਪ੍ਰਭ ਪਾਵੈ ਸਵੈ ਨਚਾਵੈ। ਜੋ ਪਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨਾ ਕੋਏ।
ਬਾਲਟੀਆਂ ਦਿਖਾਈਓ ਬਾਲਟੀਆਂ।
ਕਬਹੂ ਸਾਸਨ ਤੇ ਪਾਵੈ, ਉਸ ਸਥਾਨ ਤੇ ਬੋਰ ਨ ਆਵੈ। ਸਰੋਏ ਗਿਆਨ ਪ੍ਰਗਾਸ, ਉਸ ਸਥਾਨ ਕਾ ਨਹੀਂ ਵਿਨਾਸ਼। ਮਨ ਤਨ ਪ੍ਰਸੇਕ ਰੰਗ, ਸਦਾ ਬਸੈ ਪਾਰ ਬ੍ਰਹਮ ਕੈ ਸੰਗ। ਜਿਉ ਤਨ ਮੈਂ ਜਲ ਆਏ ਤਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਲਿਏ ਕਵਣ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਾਨ ਕੁਰਬਾਨ। ਸ਼ਲੋਕ। ਲੋਕੀ ਵਸੈ ਮਸਕੀਨੀਆ, ਦੀਵਾਨ ਤਰੇ ਵੱਡੇ ਵੱਡੇ ਅਹੰਕਾਰੀਆ।
ਤੌਲੀਆ ਪਿਆ ਉੱਥੇ, ਮੈਂ ਚੱਕ ਕੇ ਲਿਆਉਣਾ ਵਾ। ਤੌਲੀਆ ਪਿਆ ਉੱਥੇ, ਚੱਕ ਲਿਆਉਣਾ।
ਨਾਨਕ ਗਰਭ ਗੜੇ ਅੜਤ ਪੜੀ, ਜਿਸ ਕੈ ਅੰਤਰ ਰਾਜ ਅਪਮਾਨ, ਸੋ ਨਰਕ ਵਾਸੀ ਹੋਵਤ ਭਵਾਨ। ਜੋ ਜਾਣੈ ਮੈਂ ਜੋਤਵੰਤ, ਸੋ ਹੋਤ ਪਿਤਾ ਕਾ ਜੰਤ। ਆਪ ਕੋ ਕਰਮ ਗਾਵੈ, ਜਨਮ ਰੈ ਬਹੁ ਜੋਨ ਮਾਵੈ ਤਨ ਮੂਰਖਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਗਿਆਨ। ਕਰ ਕਿਰਪਾ ਕੀਜੈ ਹਿਰਦੈ ਗਰੀਬੀ ਵਸਾਵੈ। ਨਾਨਕ ਈਹਾ ਮੁਕਤ ਆਗੈ ਸੁਖ ਪਾਵੈ, ਤਨਵੰਤਾ ਹੋਏ ਕਰ ਕਰ ਵਾਵੈ, ਤ੍ਰਿਣ ਸਮਾਨ ਕਛ ਭੰਗ ਨਾ ਜਾਵੈ। ਬਹੁ ਲਤ ਮਾਨੁਖ ਉਪਰ ਕਰੇ ਆਸ, ਪਲ ਪੀਤਰ ਤਾਕਾ ਹੋਏ ਵਿਨਾਸ਼। ਸਭ ਤੇ ਆਪ ਜਾਣੈ ਬਲਵੰਤ, ਖਿਨ ਹੋਏ ਜਾਏ ਸੁਖਮੰਤ। ਲਾਈ ਚਿਤ ਨ ਆਵੈ, ਸਰਬ ਖੇਲ ਜਾ ਗਵਨ ਹੋਏ। ਕਹੋ ਨਾਨਕ ਤਾਕੀ ਕਿਰਤ ਸੋਏ, ਜਬ ਲਗ ਜਾਣੈ ਮੁਝ ਤੇ ਕਛੂਏ, ਤਬ ਕੋਟ ਨਾਹੀ ਕੋਏ, ਜਬ ਤੇ ਜਾਣੈ ਮੈਂ ਕੀ ਕਰਤਾ। ਤਬ ਲਗ ਗਰਭ ਜੋਨ ਮਹਿ ਫਿਰਤਾ, ਜਬ ਤਾਰੈ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ, ਜਬ ਲਗ ਮੋਹ ਮਗਨ ਸੰਗ ਮਾਏ। ਤਬ ਲਗ ਧਰਮ ਰਾਏ ਦੇ ਸਜਾਏ, ਪ੍ਰਭ ਕਿਰਪਾ ਤੇ ਬੰਧਨ ਟੂਟੈ, ਗੁਰ ਪ੍ਰਸਾਦ ਨਾਨਕ ਹੋਂ ਛੂਟੈ। ਸਹਿਸ ਕਟੇ ਲਗ ਗੁਰ ਤਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ, ਭੋਗ ਵਿਖਿਆ ਕੇ ਕਰੈ ਆਨੰਦ ਤਾਵੈ ਸਭ ਕੰਮਰੈ। ਬਿਨਾ ਸੰਤੋਖ ਨਹੀਂ ਕੋ ਰਾਜੈ, ਸੁਖ ਨੋਟ ਫਿਰਤੇ ਸਭ ਕਾਜੈ। ਨਾਮ ਰੰਗ ਸਭ ਸੁਖ ਹੋਏ, ਵਡਭਾਗੀ ਕਿਸੈ ਪ੍ਰਾਪਤ ਹੋਏ। ਕਾਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ। ਕਰਨ ਕਰਾਵਣ ਕਰਨ ਹਾਰ, ਕਾ ਕਾ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਸੋਏ। ਜੋ ਕਿਛ ਕੀਨੋ ਤੁਧ ਆਪਣਾ ਰੰਗ, ਸਭ ਤੇ ਦੂਰ ਸਭਹੁ ਕੈ ਸੰਗ। ਬੂਝੈ ਦੇਖੈ ਕਰੈ ਵਿਵੇਕ, ਆਪੈ ਏਕ ਆਪੈ ਅਨੇਕ। ਮਰਨ ਬਿਰਸਾ ਆਵੈ ਨ ਜਾਏ, ਨਾਨਕ ਸਦੀ।